ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ, ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ, ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ? ਤੇ ਉਹ ਉਹ ਵੀ ਤਿਆਰ ਹੈ, ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ 'ਚ ਕਿੰਨੇ ਨੇ। ਹੁਣ ਆਪਣੇ ਕੋਲੇ ਆ ਗਿਆ, ਅਸੀਂ ਕਰ ਲਿਆ ਪ੍ਰਬੰਧ। ਇਦੂੰ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ, ਬਿੱਲ ਘੱਟ ਆਉਣ ਲੱਗ ਗਏ। ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ, ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਫਿਰ ਸਕੂਲ ਠੀਕ ਕੀਤੇ, ਆਪਣੇ ਜਵਾਕ ਹੁਣ ਪ੍ਰਾਈਵੇਟ 'ਚ ਪੜ੍ਹਾਉਣ ਦੀ ਲੋੜ ਨਹੀਂ, ਹਸਪਤਾਲ ਠੀਕ ਕੀਤੇ, ਦਵਾਈਆਂ ਫ੍ਰੀ ਕੀਤੀਆਂ, ਹੈਨਾ? ਜੇ ਵੀ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ, ਹਸਪਤਾਲ ਕਰ ਲਈਏ ਠੀਕ। ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ, ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ਼ ਕਰ ਲਓ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ, ਪੇਕੀਂ ਆ ਗਈ।